ਉਦੋਂ ਹਵਾ ਚੱਲੀ, ਬਦਲਾਅ ਦੀ ਹਵਾ ਚੱਲੀ, ਲੋਕ ਪਿਛਲੀਆਂ ਸਰਕਾਰਾਂ ਤੋਂ ਦੁਖੀ ਸੀ ਤੇ ਉਹ ਇੱਕ ਬਦਲਾਅ ਭਾਲਦੇ ਸੀ। ਬਦਲਾਅ ਦੇ ਤਹਿਤ ਉਹਨਾਂ ਨੇ ਇਹ ਨਹੀਂ ਵੇਖਿਆ ਵੀ ਅਸੀਂ ਵੋਟਾਂ ਕਿਹਨੂੰ ਪਾ ਰਹੇ ਹਾਂ ਕਿਹਨੂੰ ਨਹੀਂ, ਉਹਨਾਂ ਨੇ ਸੀ ਕਿ ਵੀ ਅਸੀਂ ਸਰਕਾਰ ਬਦਲਣੀ ਹੈ, ਇਸੇ ਤਹਿਤ ਉਹਨਾਂ ਨੇ ਵੋਟਾਂ ਪਾਤੀਆਂ। ਸਿਆਣੇ ਬੰਦੇ ਦੀ ਜਿਵੇਂ ਕਹਿੰਦੇ ਹੁੰਦੇ ਵੀ ਸਿਆਣਿਆਂ ਦੀ ਰਾਏ ਨਾਲ ਵੀ ਉਹ ਬੁੜੇ ਬੰਦੇ ਨੂੰ ਇੱਕ ਟਰੱਕ ਪਾ ਕੇ ਲੈ ਗਏ ਸੀ ਵੀ ਬਰਾਤ ਵਾਲੇ ਵੀ ਰਾਏ ਲੈ ਲਾਂਗੇ ਵੀ।
ਜੀ।
ਸੋ ਉਹ ਗੱਲ ਵੀ ਸਿਆਣੀ ਕੋਈ ਰਾਏ, ਕੋਈ ਉਹ ਬੰਦੀ ਰਾਏਬੰਦੀ ਹੈ ਨਹੀਂ ਵੀ ਆਪੋ ਤਾਂ ਆਪ ਗੱਲ ਹੋਈ ਵੀ ਹੈ। ਹਰੇਕ ਥਾਂ ਮੈਂ ਕਹਿੰਦਾ ਇਹਨਾਂ ਦੇ ਐਮਐਲਏ ਦੇ ਚਰਚੇ ਹੈ।
ਤੁਸੀਂ ਅਕਾਲੀ ਦਲ ਦੇ ਵਿੱਚ ਕਾਫੀ ਲੰਮਾ ਸਮਾਂ ਸਫ਼ਰ ਕੀਤਾ, ਕਿ ਅਕਾਲੀ ਦਲ ਤੋਂ ਅਚਾਨਕ ਬੀਜੇਪੀ 'ਚ ਜਾਣ ਦਾ ਨਕਈ ਸਾਹਿਬ ਦਾ ਕਾਰਨ ਕੀ ਬਣਿਆ? ਯੂਨੀਅਨ ਵਾਲੇ ਆ ਜਿਹੜੇ ਤੁਹਾਡੇ ਘਰ ਦੇ ਮੂਹਰੇ ਵੀ ਧਰਨਾ ਲਾ ਕੇ ਬੈਠ ਜਾਂਦੇ ਆ, ਕਿ ਉਹਨਾਂ ਤੱਕ ਇਹ ਗੱਲਾਂ ਕਦੇ ਪਹੁੰਚੀਆਂ ਨਹੀਂ ਵੀ ਨਕਈ ਸਾਹਿਬ ਤਾਂ ਕਿਸਾਨਾਂ ਦੇ ਨਾਲ ਮੋਢਾ ਜੋੜ ਕੇ ਖੜੇ ਆ ਜਾਂ ਉਹਨਾਂ ਨੇ ਪਾਰਟੀ ਛੱਡਤੀ?
ਨਹੀਂ, ਮੇਰੇ ਖਿਲਾਫ ਧਰਨਾ ਲਾਇਆ ਸੀ ਜਦ ਬਰਨਾਲਾ ਤੇ ਗਿੱਦੜਬਾਹਾ ਇਲੈਕਸ਼ਨ ਚੱਲਦੀ ਸੀ, ਤੇ ਮੈਂ ਉਹਨਾਂ ਨੂੰ, ਚਲੋ ਆਪਦਾ ਹੀ ਭਾਈਚਾਰਾ ਹੈ, ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਜੇ ਧਰਨਾ ਲਾਉਣਾ ਹੀ ਹੈ ਤੁਸੀਂ, ਜੇ ਤੁਹਾਡੀ ਆਵਾਜ਼ ਪਹੁੰਚਾਉਣੀ ਹੈ ਤੁਸੀਂ ਉੱਥੇ ਲਾ ਲਓ, ਗਿੱਦੜਬਾਹੇ ਲਾ ਲਓ ਜਾਂ ਬਰਨਾਲੇ ਲਾ ਲਓ।
ਜੀ। ਜੀ।
ਉਹ ਕਹਿੰਦੇ ਨਹੀਂ ਜੀ, ਸਾਨੂੰ ਤੁਹਾਡੇ ਤੇ ਯਕੀਨ ਤੇ ਨਹੀਂ ਵੀ ਕਮ ਸੇ ਕਮ ਜਿਹੜਾ ਜੋ ਭਾਅ ਨੇ ਮੁਨੱਸਰ, ਉਹਨਾਂ ਨੂੰ ਪ੍ਰਾਈਸ ਇੰਡੈਕਸ ਨਾਲ ਜੋੜ ਕੇ ਉਹ ਉਸ ਤਰ੍ਹਾਂ ਜਾਣਾ ਚਾਹੀਦਾ ਕਿ ਜੋ ਪ੍ਰਾਈਸ ਇੰਡੈਕਸ ਜਿਵੇਂ ਵੱਧਦੀ ਵੱਧਦੀ ਹੈ ਉਵੇਂ ਭਾਅ ਮਿਲਣੇ ਚਾਹੀਦੇ ਨੇ।
ਤੁਸੀਂ ਐਮਐਸਪੀ ਦੇ ਹੱਕ ਚੋਂ ਨਕਈ ਸਾਹਿਬ? ਜੀ।
ਆਪਣੇ ਪਿੰਡੋਂ ਇੱਕ ਸਰਦਾਰਾਂ ਦਾ ਮੁੰਡਾ ਦਾਰੀ ਦਾਰੀ ਕਰਕੇ ਉਹਦੇ ਬੱਚੇ ਦੀ ਵੀ ਡੈਥ ਹੋਈ, ਚਿੱਟੇ ਨਾਲ ਉਹਦੀ ਡੈਥ ਹੋਈ, ਬਹੁਤ ਖੂਬਸੂਰਤ ਮੁੰਡਾ ਸੀ ਤੇ ਦਾਰੀ ਦੇ ਹਾਰਟ ਦੀ ਪ੍ਰੋਬਲਮ ਆ ਗਈ।
ਜੀ ਜੀ, ਚਿੱਟੇ ਨਾਲ ਉਹਦੀ ਜੀ। ਜੀ।
ਤੇ ਮੈਂ ਕਿਹਾ ਮੋਦੀ ਸਾਹਿਬ ਦਾ ਕਾਰਡ ਬਣਾ ਲਾ, ਆਦੇਸ਼ ਚ ਕਹਿੰਦੇ।
ਜੀ।
ਤੇ ਉਸ ਤੋਂ ਬਾਅਦ ਮੈਨੂੰ ਜਦੋਂ ਉਹਨੇ ਕਰਾ ਲਿਆ ਸਾਰਾ ਕੁਝ, ਭੰਗੜਾ ਪਾਉਂਦਾ ਆਇਆ, ਕਹਿੰਦਾ ਜੀ ਮੈਂ ਤਾਂ ਮੋਦੀ ਸਾਹਿਬ ਦੇ ਨਾਲ ਆ, ਚਾਹੇ ਕੋਈ ਮਰਜ਼ੀ ਬੋਲਦਾ ਰਹੇ, ਕੁਝ ਮਰਜ਼ੀ ਕਹਿੰਦਾ ਰਹੇ। ਡਰਾਈਵਰ ਹੈ ਜਸਵੀਰ, ਉਹਦੀ ਵਾਈਫ ਨੂੰ ਅੱਖਾਂ ਦੀ ਪ੍ਰੋਬਲਮ ਸੀ ਤੇ ਬਠਿੰਡੇ ਦਿਖਾਉਣ ਗਿਆ ਤੇ ਉਹ ਕਹਿੰਦਾ ਕਾਰਡ ਹੈਗਾ ਮੋਦੀ ਸਾਹਿਬ ਵਾਲਾ?
ਜੀ।
ਕਹਿੰਦਾ ਹੈ ਨਹੀਂ। ਕਹਿੰਦਾ ਮੈਂ ਤੈਨੂੰ ਦਵਾਈ ਦੇ ਦਿੰਦਾ, ਤੂੰ ਕਾਰਡ ਬਣਾ ਲਾ, 70,000 ਰੁਪਇਆ ਖਰਚਾ ਆਊ।
ਜੀ।
ਚਲੋ 3-4 ਦਿਨਾਂ ਚ ਉਹਨੇ ਆਪਦਾ ਕਾਰਡ ਬਣਾ ਲਿਆ ਤੇ ਵਾਈਫ ਦਾ ਆਪਰੇਸ਼ਨ ਕਰਾਇਆ, 67,000 ਰੁਪਏ ਦਾ ਬਿੱਲ ਆਇਆ ਜਿਹੜਾ ਕਿ ਮੁਫਤ ਮੁਫਤ ਗਿਆ। ਸੋ ਜਿਹੜੇ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਲੱਗਦਾ, ਜਿਵੇਂ ਘਰਾਂ ਦਾ ਪਤਾ ਲੱਗਦਾ, ਹੋਰ ਸਾਰਾ ਸਕੀਮਾਂ ਦਾ ਪਤਾ ਲੱਗਦਾ, ਹੁਣ ਇੱਕ ਆਮ ਗਰੀਬ ਵਰਗ ਵਾਸਤੇ ਜਿਹੜੀ ਕਿੱਤੇ ਵਾਸਤੇ ਸਕੀਮ ਚਲਾਈ ਹੈ, ਉਹ ਉਹਦੇ ਚ ਲੋਕ ਬਹੁਤ ਖੁਸ਼। ਕੁਝ ਬੰਦਿਆਂ ਨੇ ਘੇਰਿਆ ਸੀ ਸਾਡੇ ਦਿਆਲ ਦਾਸ ਸੋਢੀ ਉਦੋਂ ਇਲੈਕਸ਼ਨ ਲੜ ਰਹੇ ਸੀ ਤੇ ਜਿਉਂਦੀ ਪਤਾ ਨਹੀਂ ਵੱਲੋਂ ਘੇਰਿਆ ਸੀ, ਤੇ ਹੁਣ ਉਹੀ ਬੰਦੇ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਸਾਰਾ ਕੁਝ ਦੇਖ ਲਿਆ ਤੇ ਕਿਉਂ ਨਾ ਸਾਨੂੰ ਸਾਡੇ ਤੁਹਾਡੇ ਨਾਲ ਰਲਾ ਲਓ।
ਜੀ।
ਆਹ ਗੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪਬਲਿਕ ਮੀਡੀਆ। ਸਾਡੇ ਨਾਲ ਜਗਦੀਪ ਸਿੰਘ ਨਕਈ ਜੀ ਮੌਜੂਦ ਆ। ਅੱਜ ਚਰਚਾ ਕਰਦੇ ਆ ਰਾਜਨੀਤੀ ਬਾਰੇ ਕਿ ਇਹ ਪਹਿਲਾਂ ਕਾਫੀ ਲੰਮੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਰਹੇ ਆ, ਜਿਹੜੇ ਕਿ ਵੱਖ-ਵੱਖ ਪਹਿਲੂਆਂ ਤੋਂ ਜਾਣੂ ਆ, ਹਲਕਿਆਂ ਤੋਂ ਜਾਣੂ ਆ, ਹਲਕੇ ਦੇ ਲੋਕਾਂ ਤੋਂ ਜਾਣੂ ਆ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਨਕਈ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਪ੍ਰਦੀਪ ਜੀ, ਸਤਿ ਸ਼੍ਰੀ ਅਕਾਲ।
ਸਰ, ਕੀ ਲੱਗ ਰਿਹਾ ਕਿ ਅੱਜ ਦੀ ਰਾਜਨੀਤੀ ਤੇ ਪਹਿਲਾਂ ਦੀ ਰਾਜਨੀਤੀ 'ਚ ਫਰਕ ਕੀ ਆਇਆ?
ਅੱਜ ਦੀ ਰਾਜਨੀਤੀ ਤਾਂ ਬਹੁਤ ਹੀ ਗਿਰਾਵਟ ਵੱਲ ਰਾਜਨੀਤੀ ਚਲੀ ਗਈ ਹੈ। ਜੇ ਤੁਸੀਂ ਹਰ ਰੋਜ਼ ਦੀਆਂ ਖਬਰਾਂ ਦੇਖੋ ਤਾਂ ਇੱਕ ਤਾਂ ਗੁੰਡਾਗਰਦੀ ਸਿਖਰਾਂ ਤੇ ਹੈ ਤੇ ਲੋਕ, ਜਿਹੜੀ ਜਨਤਾ ਹੈ, ਉਹ ਬੇਸਿਕਲੀ ਸਾਰਿਆਂ ਨਾਲੋਂ ਪਹਿਲਾਂ ਸਕੂਨ ਤੇ ਆਰਾਮ ਵਾਲੀ ਜ਼ਿੰਦਗੀ ਭਾਲਦੀ ਹੈ, ਟੈਨਸ਼ਨ ਫਰੀ, ਵੀ ਸਾਨੂੰ ਕਿਸ ਦਾ ਡਰ ਭੈ ਤੋਂ ਮੁਕਤ ਹੋਈਏ ਤੇ ਆਰਾਮ ਨਾਲ ਆਪਦਾ ਕੰਮ ਧੰਦਾ ਕਰੀਏ ਤੇ ਸਾਨੂੰ ਝਿੜਕ ਨਹੀਂ। ਹੁਣੇ ਅੱਜ ਟੀਵੀ ਤੇ ਖਬਰ ਚੱਲ ਰਹੀ ਹੈ ਬਾਹਰ ਕਿ ਇੱਕ ਥਾਣੇਦਾਰ ਦੀ ਗੋਲੀ ਮਾਰ ਕੇ ਹੱਤਿਆ ਕਰਤੀ।
ਜੀ।
ਸੋ ਹਰ ਰੋਜ਼ ਹੀ ਨਵੀਆਂ ਇਹੀਆਂ ਹੀ ਗੱਲਾਂ ਆ ਰਹੀਆਂ, ਖਾਸ ਕਰਕੇ ਆਪਣੇ ਏਰੀਏ 'ਚ, ਮਾਨਸਾ 'ਚ ਫਿਰੌਤੀਆਂ ਦਾ ਇੰਨਾ ਕੰਮ ਚੱਲਿਆ ਉੱਥੇ ਕਿ ਰਹੇ ਰੱਬ ਦਾ ਨਾਂ, ਸਿੱਧੇ ਜੇਲ੍ਹਾਂ 'ਚ ਫੋਨ ਆਉਂਦੇ ਨੇ ਤੇ ਕੋਈ ਵੀ ਪੁੱਛਣ ਗਿੱਛਣ ਵਾਲਾ ਕਿਤੇ ਹੈ ਨਹੀਂ।
ਹੂੰ ਹੂੰ
ਹੁਣ ਜੇ ਮਾਨਸਾ ਸ਼ਹਿਰ ਦੀ ਗੱਲ ਕਰ ਲਈਏ, ਸਿਰੇ ਤੇ ਗੰਦ ਪਿਆ ਹੁੰਦਾ, ਕੋਈ ਮਿਊਨਿਸਪੈਲਿਟੀ ਦਾ ਕੰਮ ਨਹੀਂ ਹੁੰਦਾ, ਪਾਣੀ ਖੜਾ ਤਾਂ ਪਾਣੀ ਖੜਾ, ਵੀ ਕੋਈ ਸਿਸਟਮ ਹੀ ਨਹੀਂ ਹੈ ਇਸ ਸਰਕਾਰ ਦਾ।
ਜੀ ਜੀ।
ਹਾਂ,
ਨਹੀਂ, ਪਹਿਲਾਂ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਆਮ ਆਦਮੀ ਪਾਰਟੀ, ਵਾਅਦੇ ਬਹੁਤ ਵੱਡੇ ਕੀਤੇ ਆ, ਹਰ ਘਰ ਨੂੰ ਰੁਜ਼ਗਾਰ, ਸਾਫ਼ ਸਫਾਈ। ਅੱਜ ਬੜਾ ਵੱਡਾ ਮਸਲਾ, ਸੀਐਮ ਮਾਨ ਸਾਹਿਬ ਹਰ ਹਫਤੇ 15 ਦਿਨਾਂ ਬਾਅਦ ਇੱਕ ਮੀਟਿੰਗ, ਪੂਰੇ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਐਸਐਸਪੀਆਂ ਨੂੰ ਸੱਦਾ ਆਉਂਦਾ ਕਿ ਮਾਨ ਸਾਹਿਬ ਦੀ ਕੋਠੀ ਜਾਓ ਜੀ, ਮੀਟਿੰਗ ਰੱਖਣੀ ਆ। ਮੀਟਿੰਗ ਕਾਹਦੇ ਤੇ? ਲਾਅ ਐਂਡ ਆਰਡਰ ਦੇ ਉੱਤੇ। ਕੀ ਲੱਗਦਾ ਕਿ ਮੀਟਿੰਗਾਂ ਰੱਖ ਕੇ ਲਾਅ ਐਂਡ ਆਰਡਰ ਦਾ ਕੋਈ ਸੁਧਾਰ ਹੋ ਪਾਏਗਾ?
ਲਾਅ ਐਂਡ ਆਰਡਰ ਮੀਟਿੰਗਾਂ ਰੱਖ ਕੇ ਕੁਝ ਨਹੀਂ ਹੁੰਦਾ। ਪਹਿਲਾਂ ਤਾਂ ਮਾਨ ਸਾਹਿਬ ਆਪਦੇ ਆਪ ਨੂੰ ਸੁਧਾਰਨ, ਤਾਂ ਹੀ ਅਸੀਂ ਲੋਕਾਂ ਨੂੰ ਅੱਗੇ ਤੇ ਨਵੇਂ ਬੱਚਿਆਂ ਨੂੰ ਸੁਧਾਰ ਸਕਦੇ ਹਾਂ ਤੇ ਪ੍ਰੇਰਿਤ ਕਰ ਸਕਦੇ ਹਾਂ। ਤੁਸੀਂ ਇਹ ਵੇਖੋ ਲਾਅ ਐਂਡ ਆਰਡਰ ਦੀ ਹਾਲਾਤ ਆ। ਪਿੱਛੇ ਜਿਹੜੀ ਬਠਿੰਡੇ ਤੋਂ ਅਮਨਦੀਪ ਕੌਰ ਫੜੀ ਹੈ ਚਿੱਟਾ ਵੇਚਦੀ, ਇੱਕ ਸਧਾਰਨ ਘਰ ਦੀ ਲੜਕੀ ਜਿਹੜੀ ਕਿ ਹੌਲਦਾਰ ਭਰਤੀ ਹੋਈ ਹੈ, 2011 ਪਤਾ ਨਹੀਂ 16 'ਚ ਭਰਤੀ ਹੋਈ ਹੈ ਉਹ, ਤੇ ਕੀ ਉਹਦਾ ਲਾਈਫ ਸਟਾਈਲ ਸੀ ਤੇ ਕਿਵੇਂ ਸੀ, ਤੇ ਸੀਨੀਅਰ ਜਿਹੜੇ ਉਹਦੇ ਹੈਗੇ ਬੌਸ ਵੀ ਸੀਨੀਅਰ, ਜਿਹੜੇ ਸਬ ਇੰਸਪੈਕਟਰ ਇੰਸਪੈਕਟਰ ਦੇ ਬੰਦੇ, ਉਹ ਵੀ ਉਹਨੂੰ ਮੈਡਮ ਕਰਕੇ ਬੁਲਾ ਰਹੇ ਤੇ ਸਾਰੇ ਜੱਗ ਨੂੰ ਪਤਾ ਸੀ ਕਿ ਇਹ ਗਲਤ ਕੰਮ ਕਰ ਰਹੀ ਹੈ ਤੇ ਫੜਨ ਵਾਲਾ ਕੋਈ ਨਹੀਂ ਸੀ।
ਜੀ
ਤੇ ਆਪੇ ਤੁਹਾਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਇਲਮ ਆਉਂਦਾ ਵੀ ਕੀ ਸਰਕਾਰ ਕਰ ਰਹੀ ਹੈ ਤੇ ਕੀ ਨਹੀਂ।
ਜੀ।
ਤੇ ਨਹੀਂ ਤਾਂ ਮੈਂ ਕਹਿੰਦਾ ਜੇ ਸਰਕਾਰ ਚਾਹੇ ਤਾਂ ਕੀ ਹੋ ਸਕਦਾ, ਸਭ ਕੁਝ ਹੋ ਸਕਦਾ, ਪਰ ਆਮ ਆਦਮੀ ਜਿਹੜਾ ਕਿ ਆਮ ਇੱਕ ਸਿਟੀਜ਼ਨ ਹੈ, ਉਹਦੇ ਵਾਸਤੇ ਔਖਿਆਈ ਦਾ ਸਾਹਮਣਾ ਬਹੁਤ ਹੈ। ਜੇ ਕੋਈ ਥਾਣੇ ਜਾਂਦਾ, ਕੋਈ ਥਾਣੇ 'ਚ ਕੋਈ ਗੱਲ ਨਹੀਂ ਸੁਣਦਾ, ਕਿਤੇ ਕੋਈ ਗੱਲਬਾਤ ਹੈ ਹੀ ਨਹੀਂ ਜਿਹੜੀ ਕਿ
ਹੂੰ ਕਿਹਾ ਜਾਂਦਾ ਜੀ ਨਕਈ ਸਾਹਿਬ ਕਿ ਨਵੇਂ ਮੁੰਡੇ, ਨਵੇਂ ਲੀਡਰ, ਨਵੀਂ ਪਾਰਟੀ ਆ, ਕਿ ਦੂਜੇ ਪਾਸੇ ਜੇ ਲੋਕ ਆਰੋਪ ਲਾਉਂਦੇ ਆ ਕਿ ਆਮ ਆਦਮੀ ਵਾਲਿਆਂ ਦੀ ਨਹੀਂ ਚੱਲਦੀ ਇੱਥੇ, ਬੀਜੇਪੀ ਜਾਂ ਅਕਾਲੀਦਲ ਵਾਲਿਆਂ ਦੀ ਅੱਜ ਵੀ ਚੜ੍ਹਾਈ।
ਨਹੀਂ, ਇਹ ਕੋਈ ਗੱਲ ਨਹੀਂ ਵੀ ਬੀਜੇਪੀ ਜਾਂ ਅਕਾਲੀਦਲ ਵਾਲਿਆਂ ਦੀ ਚੜ੍ਹਾਈ ਹੈ। ਇਹ ਗੱਲ ਮੈਂ ਜ਼ਰੂਰ ਠੀਕ ਕਹਿਣਾ, ਕਿਉਂਕਿ ਜਿਹੜੇ ਆਮ ਆਦਮੀ ਦੇ ਆਏ ਆ, ਇੱਕ ਉਦੋਂ ਹਵਾ ਚੱਲੀ, ਬਦਲਾਅ ਦੀ ਹਵਾ ਚੱਲੀ, ਲੋਕ ਪਿਛਲੀਆਂ ਸਰਕਾਰਾਂ ਤੋਂ ਦੁਖੀ ਸੀ ਤੇ ਉਹ ਇੱਕ ਬਦਲਾਅ ਭਾਲਦੇ ਸੀ।
ਹੂੰ
ਬਦਲਾਅ ਦੇ ਤਹਿਤ ਉਹਨਾਂ ਨੇ ਇਹ ਨਹੀਂ ਵੇਖਿਆ ਵੀ ਅਸੀਂ ਵੋਟਾਂ ਕਿਹਨੂੰ ਪਾ ਰਹੇ ਹਾਂ, ਕਿਹਨੂੰ ਨਹੀਂ। ਉਹਨਾਂ ਨੇ ਸੀ ਕਿ ਵੀ ਅਸੀਂ ਸਰਕਾਰ ਬਦਲਣੀ ਹੈ, ਇਸੇ ਤਹਿਤ ਉਹਨਾਂ ਨੇ ਵੋਟਾਂ ਪਾਤੀਆਂ।
ਹੂੰ ਹੂੰ
ਹੁਣ ਜਿਹੜਾ ਕੋਈ ਮੈਂਬਰ ਪੰਚਾਇਤ ਨਹੀਂ ਸੀ ਬਣਿਆ, ਉਹ MLA ਬਣ ਗਿਆ।
ਹੂੰ
ਅੱਗੇ MLA ਬਣ ਕੇ ਜਿਹੜੇ ਕੰਮ ਨੇ, ਕੰਮ ਵੀ ਤਾਂ ਥੋੜ੍ਹਾ ਜਿਹਾ ਐਕਸਪੀਰੀਅੰਸ ਨਾਲ ਤੇ ਜਾਂ ਸਿਆਣੇ ਬੰਦਿਆਂ ਦੀ, ਜਿਵੇਂ ਕਹਿੰਦੇ ਹੁੰਦੇ ਵੀ ਸਿਆਣਿਆਂ ਦੀ ਰਾਏ ਨਾਲ, ਵੀ ਉਹ ਬੁੜੇ ਬੰਦੇ ਨੂੰ ਇੱਕ ਟਰੰਕ 'ਚ ਪਾ ਕੇ ਲੈ ਗਏ ਸੀ ਵੀ ਬਰਾਤ ਵਾਲੇ ਵੀ ਰਾਏ ਲੈ ਲਾਂਗੇ ਵੀ।
ਜੀ।
ਸੋ ਉਹ ਗੱਲ ਵੀ ਸਿਆਣੀ ਕੋਈ ਰਾਏ, ਕੋਈ ਉਹ ਬੰਦੀ ਰਾਏਬੰਦੀ ਹੈ ਨਹੀਂ ਵੀ ਆਪੋ ਤਾਂ ਆਪ ਗੱਲ ਹੋਈ ਵੀ ਆ। ਹਰੇਕ ਥਾਂ ਮੈਂ ਕਹਿੰਦਾ ਇਹਨਾਂ ਦੇ MLA ਦੇ ਚਰਚੇ ਹੈ, ਨਵੇਂ ਤੋਂ ਨਵੇਂ ਗੁਲ ਖਿਲਾ ਰਹੇ ਨੇ ਤੇ ਜਨਤਾ ਆਪੇ ਦੁਖੀ ਹੈ।
ਹੂੰ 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 ਜੀ, ਤੁਹਾਨੂੰ ਵੀ ਇੱਕ ਸਵਾਲ ਹਲਕੇ ਦੇ ਲੋਕ ਵੀ ਕਰਦੇ ਹੋਣਗੇ ਜਾਂ ਪਹਿਲਾਂ ਤੋਂ ਲੋਕ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ, ਕਿਉਂਕਿ ਪਹਿਲਾਂ ਤੁਸੀਂ ਅਕਾਲੀ ਦਲ ਦੇ ਵਿੱਚ ਕਾਫੀ ਲੰਮਾ ਸਮਾਂ ਸਫ਼ਰ ਕੀਤਾ, ਕਿ ਅਕਾਲੀ ਦਲ ਤੋਂ ਅਚਾਨਕ ਬੀਜੇਪੀ 'ਚ ਜਾਣ ਦਾ ਨਕਈ ਸਾਹਿਬ ਦਾ ਕਾਰਨ ਕੀ ਬਣਿਆ?
ਉਹ ਬੇਸਿਕਲੀ ਕਾਫੀ ਲੰਮੇ ਸਮੇਂ ਤੋਂ ਮਨ ਦੁਖ ਰਿਹਾ ਸੀ, ਮਨ ਦੁਖ ਰਿਹਾ ਸੀ। ਜਿਹੜੀ ਕੋਈ ਗੱਲ ਕਰਦੇ ਸੀ ਬਾਦਲ ਸਾਹਿਬ ਨਾਲ ਤਾਂ ਗੱਲ ਸੁਣੀ ਨਹੀਂ ਸੀ ਜਾਂਦੀ, ਖਾਸ ਕਰਕੇ ਜਿਹੜੇ ਸਿੱਖ ਧਰਮ ਦੇ ਇਸ਼ੂ ਸੀ।
ਜੀ।
ਜਦੋਂ ਬਰਗਾੜੀ ਦਾ ਕਾਂਡ ਵੀ ਹੋਇਆ, ਹੋਰ ਸਾਰੀਆਂ ਕਈ ਗੱਲਾਂ ਹੋਈਆਂ ਤੇ ਕਿਸਾਨੀ ਮੋਰਚੇ ਦਾ ਮੁੱਦਾ ਵੀ ਹੋਇਆ। ਕਿਸਾਨੀ ਮੋਰਚੇ ਵੇਲੇ ਵੀ ਇਹ ਗੱਲ ਕਹੀ ਗਈ ਜ਼ੋਰੋਂ ਸ਼ੋਰਾਂ ਨਾਲ ਕਿ ਵੀ ਸਾਨੂੰ ਉਹਦੇ 'ਚ ਭਾਗ ਲੈਣਾ ਚਾਹੀਦਾ, ਕਿਉਂਕਿ ਪਿੰਡਾਂ ਵਾਲੇ ਜਾ ਰਹੇ ਸੀ, ਸਾਡੇ ਆਪਦੇ ਬੰਦੇ ਜਾ ਰਹੇ ਸੀ, ਆਪਦੇ ਬੰਦੇ ਜਾ ਰਹੇ ਸੀ।
ਜੀ। ਹੂੰ
ਤੇ ਮੈਂ ਇਕੱਲੇ ਨੇ ਨਹੀਂ, ਮੈਂ ਕਹਿੰਦਾ ਬਹੁਤ ਸਾਰੇ ਸੱਜਣ ਸੀ, ਸਾਡੀਆਂ ਮੀਟਿੰਗਾਂ ਹੁੰਦੀਆਂ ਤੇ ਆਮ ਤੌਰ 'ਤੇ ਉੱਥੇ ਕਹਿੰਦੇ ਕਹਿੰਦੇ ਸਾਡੇ ਹੀ ਬੰਦੇ ਜਾ ਰਹੇ ਨੇ ਤੇ ਪਾਰਟੀ ਦੇ ਪਿੰਡਾਂ 'ਚ ਬੰਦੇ ਜਾ ਰਹੇ ਨੇ, ਕਿਉਂਕਿ ਅਕਾਲੀ ਦਲ ਇੱਕ ਸਿੱਖਾਂ ਦੀ ਤੇ ਪਿੰਡਾਂ ਦੀ ਪਾਰਟੀ ਸੀ ਤੇ ਪਿੰਡਾਂ 'ਚ ਜਿਹੜੇ ਆਮ ਬੰਦਾ ਉਹ ਜ਼ਿਮੀਂਦਾਰੇ ਨਾਲ
ਜੀ। ਜੀ।
ਜ਼ਿਮੀਂਦਾਰੇ 'ਚ ਹੈ।
ਹੂੰ
ਸੋ ਉੱਧਰ ਵੀ ਨਾ ਜਾਇਆ ਗਿਆ, ਕੋਈ ਗਿਆ ਹੀ ਨਾ ਕੋਈ ਹਲਕਾ।
ਹੂੰ
ਮੈਨੂੰ ਭੁੱਲਰ ਸਾਹਿਬ ਨੇ ਵੀ ਮੈਥੋਂ ਕਹਾਇਆ, ਕਹਿੰਦੇ ਯਾਰ ਤੂੰ ਕਹਿ, ਪਰ ਕੋਈ ਗੱਲ ਮੰਨੀ ਨਾ ਗਈ।
ਜੀ। ਹੂੰ
ਸੋ ਸਾਰੀਆਂ ਹੀ ਗੱਲਾਂ ਉਲਟ ਦੀਆਂ ਉਲਟ ਹੁੰਦੀਆਂ ਗਈਆਂ ਤੇ ਜਿਹਦਾ ਕਿ ਪਤਾ ਲੱਗ ਰਿਹਾ ਸੀ, ਅਫਸਰ ਵੀ ਦੱਸ ਰਹੇ ਸੀ ਵੀ ਕੀ ਹੋ ਰਿਹਾ ਕੀ ਨਹੀਂ।
ਹੂੰ
ਤੇ ਹੁਣ ਵੱਡੇ ਬਾਦਲ ਸਾਹਿਬ 5 ਵਾਰੀ ਮੁੱਖ ਮੰਤਰੀ ਬਣੇ, ਪਰ ਉਹਨਾਂ ਨੇ ਧਰਮ ਤੋਂ ਉਹ ਦੂਰ ਰਹਿੰਦੇ ਹੁੰਦੇ ਸੀ।
ਹੂੰ ਜੀ।
ਉਹ ਪੋਲਿਟਿਕਸ ਆਪਦਾ ਕਰਦੇ, ਬੜੇ ਸੰਯਮ ਨਾਲ ਕਰਦੇ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ।
ਹੂੰ ਜੀ।
ਇੱਥੇ ਉਹ ਸਿਸਟਮ ਹੀ ਹੈ ਨਹੀਂ ਸੀ। ਤੁਸੀਂ ਅੱਜ ਦੇਖੋ, ਅਸੀਂ ਹਾਸ਼ੀਏ ਤੇ ਆ ਚੁੱਕੇ ਹਾਂ।
ਜੀ।
ਜਿਹੜੀ ਅਕਾਲੀ ਦਲ ਹੈ, ਜਿਹੜੇ ਵੀ ਸਾਵੇਂ ਬੰਦੇ ਸੀ ਸਾਰੇ ਪਾਸੇ ਹੋ ਗਏ।
ਹੂੰ ਹੂੰ ਇਹ ਨਕਈ ਸਾਹਿਬ, ਤੁਸੀਂ ਬਹੁਤ ਵੱਡੀ ਗੱਲ ਕਹੀ ਆ ਕਿ ਕਿਸਾਨਾਂ ਦਾ ਮੁੱਦਾ ਵੀ ਮੇਨ ਮੁੱਦਾ ਸੀ ਜਿਹਦੇ ਕਾਰਨ ਪਾਰਟੀ ਤੋਂ ਤੁਸੀਂ ਵੱਖ ਹੋਏ, ਪਰ ਕੀ ਆਪਾਂ ਇਹ ਗੱਲਾਂ ਜਿਹੜੇ ਆਪਣੇ ਪਿੰਡਾਂ ਦੇ ਕਿਸਾਨ ਭਰਾ ਨੇ ਜਾਂ ਯੂਨੀਅਨ ਵਾਲੇ ਆ, ਜਿਹੜੇ ਤੁਹਾਡੇ ਘਰ ਦੇ ਮੂਹਰੇ ਵੀ ਧਰਨਾ ਲਾ ਕੇ ਬੈਠ ਜਾਂਦੇ ਆ, ਕਿ ਉਹਨਾਂ ਤੱਕ ਇਹ ਗੱਲਾਂ ਕਦੇ ਪਹੁੰਚੀਆਂ ਨਹੀਂ ਵੀ ਨਕਈ ਸਾਹਿਬ ਤਾਂ ਕਿਸਾਨਾਂ ਦੇ ਨਾਲ ਮੋਢਾ ਜੋੜ ਕੇ ਖੜੇ ਆ ਜਾਂ ਉਹਨਾਂ ਨੇ ਪਾਰਟੀ ਛੱਡਤੀ?
ਨਹੀਂ, ਮੇਰੇ ਖਿਲਾਫ ਧਰਨਾ ਲਾਇਆ ਸੀ ਜਦ ਬਰਨਾਲਾ ਤੇ ਗਿੱਦੜਬਾਹਾ ਇਲੈਕਸ਼ਨ ਚੱਲਦੀ ਸੀ, ਤੇ ਮੈਂ ਉਹਨਾਂ ਨੂੰ, ਚਲੋ ਆਪਦਾ ਹੀ ਭਾਈਚਾਰਾ ਆ, ਤੇ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਜੇ ਧਰਨਾ ਲਾਉਣਾ ਹੀ ਆ ਤੁਸੀਂ, ਜੇ ਤੁਹਾਡੀ ਆਵਾਜ਼ ਪਹੁੰਚਾਉਣੀਆਂ, ਤੁਸੀਂ ਉੱਥੇ ਲਾ ਲਓ, ਗਿੱਦੜਬਾਹੇ ਲਾ ਲਓ ਜਾਂ ਬਰਨਾਲੇ ਲਾ ਲਓ।
ਜੀ। ਹੂੰ ਜੀ।
ਉਹ ਕਹਿੰਦੇ ਨਹੀਂ ਜੀ, ਸਾਨੂੰ ਤੁਹਾਡੇ 'ਤੇ ਯਕੀਨ ਹੈ ਵੀ ਕਮ ਸੇ ਕਮ ਜਿਹੜੀ ਤੁਹਾਡੇ ਨਾਲ ਗੱਲ ਕਰ ਲਈ, ਤੁਸੀਂ ਪਹੁੰਚਦੀ ਤਾਂ ਜ਼ਰੂਰ ਕਰਦੇ ਹੋਗੇ।
ਜੀ।
ਸੋ ਇਹ ਗੱਲਾਂ ਜਦੋਂ ਸਾਡੇ ਇੱਥੇ ਹਾਈ ਕਮਾਂਡ 'ਚ ਮੀਟਿੰਗਾਂ ਵੀ ਹੁੰਦੀਆਂ, ਚਾਹੇ ਇੱਥੇ ਹੁੰਦੀ ਹੈ ਚਾਹੇ ਦਿੱਲੀ ਹੁੰਦੀ ਹੈ, ਗੱਲਬਾਤ ਜ਼ਰੂਰ ਕਰੀਦੀ ਹੈ। ਤੇ ਮੈਂ ਤੁਹਾਨੂੰ ਸ਼ਰਮਾ ਜੀ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਪਿਛਲੇ ਸਾਲ ਮੂੰਗੀ ਵੇਚੀ, ਮੂੰਗੀ ਵੇਚੀ ਮੈਂ ਆਪ ਖੁਦ, ਤੇ 75 ਰੁਪਈਏ ਕਿਲੋ ਉਹਦਾ MSP ਸੀ।
ਹੂੰ। ਜੀ।
ਤੇ ਠੀਕ ਹੈ, ਚਲੋ ਇੱਕ ਜ਼ਿਮੀਂਦਾਰ ਹੋਣ ਦੇ ਨਾਤੇ ਤਾਂ ਖੁਸ਼ੀ ਹੋਈ ਵੀ 75 ਰੁਪਈਏ ਕਿਲੋ ਮਿਲਿਆ, ਪਰ ਜੇ ਆਪਾਂ ਵੇਖੀਏ ਇੱਕ ਗਰੀਬ ਆਦਮੀ ਦਾ ਖਾਈ ਆ ਮੂੰਗੀ ਦੀ ਦਾਲ, ਵੀ ਜੇ 75 ਰੁਪਏ ਕਿਲੋ ਵਿਕੀ ਹੈ ਤਾਂ ਉਹ ਆਮ ਜਿਹੜਾ ਹੈਗਾ ਮਾਤੜ ਤੋਂ ਮਾਤੜ, ਉਹਨੂੰ ਦੁਕਾਨ 'ਚ ਜਾ ਕੇ ਕਿੰਨੇ ਦੀ ਪਊਗੀ?
ਜੀ। ਹੂੰ।
ਉਹ ਬੜੀ ਮਹਿੰਗੀ ਹੈ।
ਜੀ।
ਸੋ MSP ਸਰਕਾਰ ਦੇ ਰਹੀ ਹੈ, ਸਰਕਾਰ ਦੀ ਸੋਚ ਹੈ ਵੀ ਕਿਵੇਂ ਨਾ ਕਿਵੇਂ। ਸਾਡੀ ਪਿੱਛੇ ਜੇ HM ਸਾਹਿਬ ਨਾਲ ਮੀਟਿੰਗ ਹੋਈ ਸੀ ਤੇ ਉੱਥੇ ਐਂ ਕਰਕੇ ਟੇਬਲ ਤੇ ਕਾਫੀ ਸਮਾਨ ਪਿਆ, ਬਿਸਕਟ ਪਏ, ਭੁਜੀਆ ਪਿਆ, ਬਰਫੀ ਪਈ। ਉਹ ਕਹਿੰਦੇ ਵੀ ਸਾਡਾ 80% ਜਿਹੜਾ ਸਾਡੀ ਆਬਾਦੀ ਹੈ ਖੇਤੀ ਪ੍ਰਧਾਨ ਤੇ ਜ਼ਿਮੀਂਦਾਰੇ ਨਾਲ ਹੈ। ਤੇ ਕਹਿੰਦੇ ਅਸੀਂ ਕਿਵੇਂ ਵੱਖ ਹੋ ਜਾਂਗੇ? ਕਹਿੰਦੇ ਗੁਜਰਾਤ, ਕਹਿੰਦੇ ਪੰਜਾਬ ਤਾਂ ਸਾਰਾ ਇੱਕ ਤਰ੍ਹਾਂ ਦਾ ਮੌਸਮ ਹੈ, ਬੜੀ ਵਧੀਆ ਜ਼ਮੀਨ ਹੈ। ਗੁਜਰਾਤ 'ਚ ਕਹਿੰਦੇ ਅੱਜ ਤੁਸੀਂ ਦੇਖੋ ਅਮਲ ਕਿੱਧਰ ਨੂੰ ਜਾ ਰਿਹਾ, ਵੀ ਅਸੀਂ ਘਰੋਂ ਘਰ ਛੋਟੇ ਜ਼ਿਮੀਂਦਾਰ ਨੂੰ ਵੀ ਗਾਈਆਂ ਵੱਲ ਲਾ ਰਹੇ ਹਾਂ।
ਜੀ। ਤੁਸੀਂ MSP ਦੇ ਹੱਕ ਚੋਂ ਨਕਈ ਸਾਹਿਬ?
ਤੇ ਨਹੀਂ ਵੀ ਕਮ ਸੇ ਕਮ ਜਿਹੜਾ ਜੋ ਭਾਅ ਨੇ ਮੁਨੱਸਰ, ਉਹਨਾਂ ਨੂੰ ਪ੍ਰਾਈਸ ਇੰਡੈਕਸ ਨਾਲ ਜੋੜ ਕੇ ਉਹ ਉਸ ਤਰ੍ਹਾਂ ਜਾਣਾ ਚਾਹੀਦਾ ਕਿ ਜੋ ਪ੍ਰਾਈਸ ਇੰਡੈਕਸ ਜਿਵੇਂ ਵੱਧਦੀ ਵੱਧਦੀ ਹੈ ਉਵੇਂ ਭਾਅ ਮਿਲਣੇ ਚਾਹੀਦੇ ਨੇ।
ਹੂੰ। ਜੀ।
ਤੇ ਇਹ ਗੱਲ ਬਾਦਲ ਸਾਹਿਬ ਜ਼ਰੂਰ ਚੰਗੀ ਤਰ੍ਹਾਂ ਐਕਸਪਲੇਨ ਕਰਦੇ ਹੁੰਦੇ।
ਹੂੰ।
ਸੋ ਇੱਕ ਨਾਲ ਉਹਨਾਂ ਨੇ ਹੋਰ ਬੜੀ ਵਧੀਆ ਗੱਲ ਕਹੀ, ਕਹਿੰਦੇ ਆਹ ਜਿਹੜਾ ਪਿਆ ਸਾਰਾ ਕੁਛ ਇਹ ਕਿਸਾਨੀ ਦਾ ਹੀ ਹੈ, ਭੁਜੀਆ ਵੇਸਣ ਤੋਂ ਬਣਦਾ, ਬਰਫੀ ਖੋਏ ਤੋਂ ਬਣਦੀ ਹੈ। ਕਹਿੰਦੇ ਅਸੀਂ ਤਾਂ ਹੀ ਹਰਸਿਮਰਤ ਕੌਰ ਬਾਦਲ ਨੂੰ ਇਹ ਮਹਿਕਮਾ ਦਿੱਤਾ ਸੀ ਕਿ ਖੇਤੀ ਪ੍ਰਧਾਨ ਸੂਬਾ ਹੈ ਤੇ ਫੂਡ ਪ੍ਰੋਸੈਸਿੰਗ ਮਹਿਕਮਾ ਹੈ, ਪਰ ਕਹਿੰਦੇ ਕੰਮ ਬਿਲਕੁਲ ਨਹੀਂ ਹੋਇਆ ਸਾਡੇ ਮੁਲਕ 'ਚ।
ਹੂੰ। ਹੂੰ।
ਕਹਿੰਦੇ ਕਿਉਂ ਪਾਮ ਆਇਲ ਆਵੇ ਬਾਹਰਲੇ ਮੁਲਕਾਂ ਤੋਂ, ਸਾਡੇ ਆਪਦੇ ਇਹੋ ਜਿਹੇ ਹੈਗੇ ਆ ਸੋਰਸ ਵੀ ਬੜੇਵੇਂ ਆਪਣੇ ਹੁੰਦੇ ਆ, ਮੂੰਗਫਲੀ ਆਪਣੇ ਹੁੰਦੀ ਆ, ਸਨਫਲਾਵਰ ਆਪਣੇ ਹੁੰਦਾ, ਸਰ੍ਹੋਂ ਆਪਣੇ ਹੁੰਦੀ ਹੈ, ਵੀ ਸਾਡੇ ਆਪ ਦਾ ਕਿਸਾਨ ਹੀ ਸਾਡਾ ਆਇਲ ਪ੍ਰੋਡਿਊਸ ਕਰੇ ਤੇ ਕਿਸਾਨ ਨੂੰ ਵਾਜਬ ਰੇਟ ਮਿਲੇ।
ਜੀ। ਹੂੰ। ਜੀ। ਜੀ।
ਇਹ ਗੱਲਾਂ ਹੋਈਆਂ।
ਜਿੱਦਾਂ ਨਕਈ ਸਾਹਿਬ ਹੁਣ ਤੁਸੀਂ ਬੀਜੇਪੀ ਪਾਰਟੀ ਦੇ ਵਿੱਚੋਂ ਬੀਜੇਪੀ ਲਈ ਕੰਮ ਕਰ ਰਹੇ ਹੋ, ਹਲਕਿਆਂ ਦੇ ਵਿੱਚ ਜਾਂਦੇ ਹੋ, ਤੇ ਲੋਕਾਂ ਕੀ ਲੱਗਦਾ ਕਿ ਲੋਕਾਂ ਦਾ ਪ੍ਰਭਾਵ ਜਾਂ ਪਿਆਰ ਤੁਹਾਡੇ ਨਾਲ ਪਹਿਲਾਂ ਦੀ ਤਰ੍ਹਾਂ ਹੀ ਜੁੜਿਆ ਹੋਇਆ ਜਦੋਂ ਤੁਸੀਂ ਅਕਾਲੀਦਲ ਸੀ, ਕਿ ਜਾਂ ਲੋਕ ਵੱਧ ਜੁੜ ਰਹੇ ਜਾਂ ਕੁਝ ਕੁ ਟੁੱਟ ਵੀ ਜਾਂਦੇ ਆ ਵਿੱਚ ਆਪਣੇ?
ਨਹੀਂ ਦੇਖੋ, ਕਈ ਟੁੱਟਦੇ ਵੀ ਆ, ਕਈ ਜੁੜਦੇ ਵੀ ਆ।
ਜੀ।
ਜੁੜਦੇ ਇਸ ਤਰ੍ਹਾਂ ਕਿ ਜਦੋਂ ਉਹਨਾਂ ਨੂੰ ਦੱਸਣਾ ਪੈਂਦਾ ਵੀ ਕੀ ਕੀ ਪਾਲਿਸੀਜ਼ ਮੋਦੀ ਸਾਹਿਬ ਨੇ ਚਲਾਈਆਂ ਤੇ ਜਿਹੜਾ ਕਿ ਕਈ ਵਾਰੀ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ।
ਹੂੰ ਜੀ।
ਹੁਣ ਪਿੱਛੇ ਜੇ ਕੀ ਹੋਇਆ, ਜਿਹੜੀ ਮੈਡੀਕਲ ਜਿਹੜਾ ਮੋਦੀ ਸਾਹਿਬ ਦਾ ਕਾਰਡ ਸੀ ਹੈਲਥ ਵਾਲਾ, ਉਹਦੇ ਤਹਿਤ ਆਪਣੇ ਪਿੰਡੋਂ ਹੀ ਸਾਡੇ ਸ਼ਰਮਾ ਜੀ ਰਾਮਪੁਰੇ ਪਿੰਡੋਂ ਇੱਕ ਸਰਦਾਰਾਂ ਦਾ ਮੁੰਡਾ ਹੈ, ਦਾਰੀ ਦਾਰੀ ਕਰਕੇ ਉਹਦੇ ਬੱਚੇ ਦੀ ਵੀ ਡੈਥ ਹੋਈ, ਚਿੱਟੇ ਨਾਲ ਉਹਦੀ ਡੈਥ ਹੋਈ, ਬਹੁਤ ਖੂਬਸੂਰਤ ਮੁੰਡਾ ਸੀ ਤੇ ਦਾਰੀ ਦੇ ਹਾਰਟ ਦੀ ਪ੍ਰੋਬਲਮ ਆ ਗਈ ਤੇ ਮੈਂ ਕਿਹਾ ਮੋਦੀ ਸਾਹਿਬ ਦਾ ਕਾਰਡ ਬਣਾ ਲਾ, ਆਦੇਸ਼ 'ਚ ਕਹਿੰਦੇ ਆ।
ਹੂੰ ਜੀ ਜੀ, ਚਿੱਟੇ ਨਾਲ ਉਹਦੀ ਡੈਥ। ਜੀ ਜੀ ਜੀ।
ਤੇ ਉਸ ਤੋਂ ਬਾਅਦ ਮੈਨੂੰ ਜਦੋਂ ਉਹਨੇ ਕਰਾ ਲਿਆ ਸਾਰਾ ਕੁਝ, ਭੰਗੜਾ ਪਾਉਂਦਾ ਆਇਆ, ਕਹਿੰਦਾ ਜੀ ਮੈਂ ਤਾਂ ਮੋਦੀ ਸਾਹਿਬ ਦੇ ਨਾਲ ਆ, ਚਾਹੇ ਕੋਈ ਮਰਜ਼ੀ ਬੋਲਦਾ ਰਹੇ, ਕੁਛ ਮਰਜ਼ੀ ਕਹਿੰਦਾ ਰਹੇ।
ਹੂੰ ਹੂੰ
ਮੈਂ ਕੀ ਗੱਲ? ਕਹਿੰਦਾ ਜੀ 3 ਸਟੰਟ ਪਏ ਆ ਤੇ ਮੇਰੇ ਤਾਂ ਮੁਫਤ ਵਾਂਗੂ ਪੈ ਗਏ।
ਜੀ।
ਤੇ ਮੈਂ ਵੀ ਥੋੜ੍ਹਾ ਜਿਹਾ ਹੈਰਾਨ, ਮੈਂ ਕਿਹਾ ਯਾਰ ਮੁਫਤ ਵਾਂਗੂ ਕਿਵੇਂ ਪੈ ਗਏ ਤੇ ਕੁਛ ਤਾਂ ਪੈਸੇ ਲੱਗੇ ਹੋਣਗੇ।
ਹੂੰ ਹੂੰ
ਕਹਿੰਦਾ ਜੀ ਮੇਰਾ 2200 ਰੁਪਈਆ ਜਿਹੜੇ ਬਾਹਰੋਂ ਟੈਸਟ ਕਰਾਏ ਆ ਉਹਨਾਂ ਤੇ ਲੱਗਿਆ, ਸਟੰਟਾਂ ਦਾ ਮੇਰਾ ਕੋਈ ਨਹੀਂ ਲੱਗਿਆ।
ਹੂੰ ਜੀ
ਤੇ ਉਸ ਤੋਂ ਬਾਅਦ ਇੱਕ ਰਾਮਪੁਰੇ ਸ਼ਹਿਰ ਤੋਂ ਆਪਣਾ ਹੀ ਸਹਿਚਰ ਵਾਲਾ ਮੁੰਡਾ ਸੀ, ਉਹਦਾ ਵੀ ਆਪਰੇਸ਼ਨ ਦਿਲ ਦਾ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਤੇ ਉਹਦੇ ਇੱਕ ਸਟੰਟ ਪਿਆ ਤੇ ਇੱਕ ਸਟੰਟ ਦੀ ਕੋਸਟਿੰਗ ਸੀ 1,45,000, ਜਿਹੜੀ ਕਿ ਉਹਦੇ ਕੋਲ ਕਾਰਡ ਹੈ ਨਹੀਂ ਸੀ ਤੇ 1,45,000 ਦੇਣਾ ਪਿਆ।
ਜੀ। ਹੂੰ ਜੀ। ਹੂੰ
ਵੇਰ ਜਿਹੜਾ ਕਿ ਜਿਨ੍ਹਾਂ ਨੇ 3 ਪਾਏ ਉਹ ਫ੍ਰੀ ਪੈ ਗਏ।
ਹੂੰ ਜੀ
ਮੇਰਾ ਹੀ ਡਰਾਈਵਰ ਹੈ ਜਸਵੀਰ, ਉਹਦੀ ਵਾਈਫ ਨੂੰ ਅੱਖਾਂ ਦੀ ਪ੍ਰੋਬਲਮ ਸੀ ਤੇ ਬਠਿੰਡੇ ਦਿਖਾਉਣ ਗਿਆ ਤੇ ਉਹ ਕਹਿੰਦੇ ਕਾਰਡ ਹੈਗਾ ਮੋਦੀ ਸਾਹਿਬ ਵਾਲਾ?
ਜੀ
ਕਹਿੰਦਾ ਹੈ ਨਹੀਂ। ਕਹਿੰਦਾ ਮੈਂ ਤੈਨੂੰ ਦਵਾਈ ਦੇ ਦਿੰਦਾ, ਤੂੰ ਕਾਰਡ ਬਣਾ ਲਾ, 70,000 ਰੁਪਇਆ ਖਰਚਾ ਆਊ।
ਜੀ।
ਚਲੋ 3-4 ਦਿਨਾਂ 'ਚ ਉਹਨੇ ਆਪਦਾ ਕਾਰਡ ਬਣਾ ਲਿਆ ਤੇ ਵਾਈਫ ਦਾ ਆਪਰੇਸ਼ਨ ਕਰਾਇਆ, 67,000 ਰੁਪਏ ਦਾ ਬਿੱਲ ਆਇਆ ਜਿਹੜਾ ਕਿ ਮੁਫਤ ਮੁਫਤ ਗਿਆ।
ਹੂੰ
ਸੋ ਜਿਹੜੇ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਲੱਗਦਾ, ਜਿਵੇਂ ਘਰਾਂ ਦਾ ਪਤਾ ਲੱਗਦਾ, ਹੋਰ ਸਾਰਾ ਸਕੀਮਾਂ ਦਾ ਪਤਾ ਲੱਗਦਾ, ਹੁਣ ਇੱਕ ਆਮ ਗਰੀਬ ਵਰਗ ਵਾਸਤੇ ਜਿਹੜੀ ਕਿੱਤੇ ਵਾਸਤੇ ਸਕੀਮ ਚਲਾਈ ਹੈ, ਉਹਦੇ 'ਚ ਲੋਕ ਬਹੁਤ ਖੁਸ਼ ਨੇ।
ਹੂੰ ਹੁਣ ਜੇ ਇਹੀ ਗੱਲਾਂ ਆਪਾਂ ਲੋਕਾਂ ਤੱਕ ਲੈ ਕੇ ਜਾਂਦੇ ਆ ਜਾਂ ਪਿੰਡੋਂ ਪਿੰਡੀ ਲੋਕਾਂ ਦੇ ਕੰਨਾਂ 'ਚ ਪਾਵਾਂਗੇ ਕਿ ਲਾਈਵ ਉਦਾਹਰਣਾਂ ਜਿਹੜੀਆਂ ਤੁਸੀਂ ਦੇ ਰਹੇ ਹੋ, ਜਿਉਂਦੇ ਜਾਗਦੇ ਬੰਦੇ ਹੈ ਬੈਠੇ ਆ ਪਿੰਡ ਦੇ ਵਿੱਚ, ਤਾਂ ਕੀ ਲੱਗਦਾ ਕਿ ਲੋਕਾਂ ਤੇ ਪ੍ਰਭਾਵ ਪਏਗਾ, ਲੋਕ ਜੁੜਨਗੇ ਪਾਰਟੀ ਨਾਲ ਜਾਂ ਤੁਹਾਡੇ ਨਾਲ?
ਲੋਕਾਂ ਤੇ ਪ੍ਰਭਾਵ ਪੈ ਰਿਹਾ ਇਸ ਗੱਲ ਦਾ।
ਹੂੰ
ਮੈਨੂੰ ਜਦ ਇਲੈਕਸ਼ਨ ਸੀ ਆਹ 2022 ਵਾਲੀ, ਕੁਝ ਬੰਦਿਆਂ ਨੇ ਘੇਰਿਆ ਸੀ ਸਾਡੇ ਦਿਆਲ ਦਾਸ ਸੋਢੀ ਉਦੋਂ ਇਲੈਕਸ਼ਨ ਲੜ ਰਹੇ ਸੀ ਤੇ ਜਿਉਂਦੀ ਪਤਾ ਨਹੀਂ ਵੱਲੋਂ ਘੇਰਿਆ ਸੀ।
ਹੂੰ ਜੀ। ਹੂੰ
ਤੇ ਹੁਣ ਉਹੀ ਬੰਦੇ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਸਾਰਾ ਕੁਝ ਦੇਖ ਲਿਆ ਤੇ ਕਿਉਂ ਨਾ ਸਾਨੂੰ ਸਾਡੇ ਤੁਹਾਡੇ ਨਾਲ ਰਲਾ ਲਓ।
ਹੂੰ
ਆਹ ਗੱਲ ਹੋਈ। ਮੈਂ ਕਿਹਾ ਨਹੀਂ, ਇੱਕੋ ਦਮ ਨਹੀਂ, ਤੁਸੀਂ ਪਹਿਲਾਂ ਵਿਚਾਰ ਲਓ, ਵਿਚਾਰ ਲਓ, ਸੋਚ ਲਓ, ਫੇਰ ਸੀ।
ਹੂੰ ਜੀ। ਹੂੰ
ਸੋ ਆਹ ਇੱਕ ਬਹੁਤ ਵੱਡੀ ਚੇਂਜ ਜਿਹੜੀ ਮੈਂ ਦੇਖਿਆ, ਇਹ ਵੇਖਣ ਨੂੰ ਮਿਲ ਰਹੀ ਹੈ।
ਜੀ,
ਹਾਂ,
ਠੀਕ ਹੈ। ਜਾਂਦੇ ਜਾਂਦੇ ਪਬਲਿਕ ਮੀਡੀਆ ਰਾਹੀਂ ਆਪਣੇ ਲੋਕਾਂ ਨੂੰ, ਆਪਣੀ ਪਾਰਟੀ ਦੇ ਤੁਹਾਡੇ ਸੰਦੇਸ਼ਾਂ ਨੂੰ ਕਿੱਦਾਂ ਬਿਆਨ ਕਰਨਾ ਚਾਹੋਗੇ?
ਮੈਂ ਇਹੀ ਕਹਿਣਾ ਕਿ ਵੇਖੋ, ਮੋਦੀ ਸਾਹਿਬ ਸਰਕਾਰ ਚਲਾ ਰਹੇ ਨੇ, ਦੇਸ਼ ਚਲਾ ਰਹੇ ਨੇ ਤੇ ਤੀਜੀ ਵਾਰੀ ਸਰਕਾਰ ਬਣੀ ਹੈ। ਆ ਹੁਣੇ ਮੈਂ ਗੁਜਰਾਤ ਜਾ ਕੇ ਆਇਆ, ਉੱਥੇ ਦੇਖਿਆ ਵੀ ਕਿਵੇਂ ਡਿਵੈਲਪਮੈਂਟ ਹੋ ਰਹੀ ਹੈ। ਸੋ ਲੋਕ ਵੇਖ ਰਹੇ ਨੇ, ਯੂਪੀ ਦਾ ਮਾਡਲ ਦੇਖ ਰਹੇ ਆ ਵੀ ਕਿਵੇਂ ਗੁੰਡਾਗਰਦੀ ਖਤਮ ਕੀਤੀ ਹੈ ਤੇ ਅਮਨ ਅਮਾਨ ਨਾਲ। ਆਹ ਹੁਣੇ ਮੈਂ ਸ਼ਰਮਾ ਜੀ ਗੁਜਰਾਤ ਤੋਂ ਹੀ ਆਇਆ ਪਰਸੋਂ, ਤੇ ਉੱਥੇ ਇਹ ਕਹਿੰਦੇ ਸੀ ਵੀ ਰਾਤ ਨੂੰ 12 ਵਜੇ ਵੀ ਚਾਹੇ ਕੋਈ ਲੜਕੀ ਇਕੱਲੀ ਤੁਰੀ ਫਿਰੇ ਵੀ ਕੋਈ ਉਹਨੂੰ ਡਰ ਨਹੀਂ। ਸੋ ਲੋਕ ਇਹ ਗੱਲਾਂ ਸੋਚ ਕੇ ਤੇ ਇਹ ਚਾਹੁੰਦੇ ਨੇ ਵੀ ਸਾਨੂੰ ਸੇਫਟੀ ਫਸਟ ਤੇ ਆਰਾਮ ਦੀ ਇੱਕ ਜ਼ਿੰਦਗੀ ਤੇ ਅਮਨ ਅਮਾਨ ਵਾਲੀ ਜ਼ਿੰਦਗੀ ਲੋਕੀ ਭਾਲਦੇ ਨੇ ਤੇ ਆਸ ਰੱਖਦੇ ਨੇ। ਧੰਨਵਾਦ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਸਾਡੇ ਨਾਲ ਜਗਦੀਪ ਸਿੰਘ ਨਕਈ ਜੀ, ਜਿਨ੍ਹਾਂ ਨੇ ਕਿ ਗੱਲਾਂ ਬਾਤਾਂ ਕੀਤੀਆਂ, ਦੱਸਿਆ ਕਿ ਕੀ ਪਾਰਟੀ ਕਰ ਰਹੀ ਹੈ ਜਾਂ ਹੋਰ ਸਰਕਾਰਾਂ ਕੀ ਕਰ ਰਹੀਆਂ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ ਅਗਲੀ ਖਬਰ ਲਈ। ਸਤਿ ਸ਼੍ਰੀ ਅਕਾਲ, ਧੰਨਵਾਦ।